ਜੀ ਬਿਲਕੁਲ, ਜਿਵੇਂ ਪਹਿਲਾਂ ਕਾਫੀ ਸਾਰੇ ਪ੍ਰੋਗਰਾਮਾਂ ਦੇ ਵਿੱਚ ਗੱਲ ਹੋਈ ਖੱਤ ਚਿੱਠੀਆਂ ਦੀ, ਤਾਂ ਕਿ ਤੁਹਾਡੇ ਜਿਹੜੇ ਸੁਨੇਹੇ ਆ ਪੂਰੇ ਜਿਹੜੇ ਸਾਡੇ ਸਰੋਤੇ ਨੇ ਉਹਨਾਂ ਤੱਕ ਪਹੁੰਚਾਏ ਜਾਣ। ਤੁਹਾਡੇ ਦਿਲ ਦੀਆਂ ਗੱਲਾਂ ਜੋ ਕਿ ਕਦੇ ਅਣਕਹੀਆਂ ਰਹੀਆਂ, ਕਿਸੇ ਦੇ ਨਾਲ ਸਾਂਝੀਆਂ ਨਹੀਂ ਕੀਤੀਆਂ ਗਈਆਂ, ਉਹਨਾਂ ਨੂੰ ਪਹੁੰਚਾਇਆ ਜਾਵੇ। ਕਿਉਂਕਿ ਖੱਤ ਲਿਖਣਾ ਇੱਕ ਬਹੁਤ ਵਧੀਆ ਥੈਰੇਪੀ ਵੀ ਹੈ, ਕਿਉਂਕਿ ਤੁਸੀਂ ਬੈਠਦੇ ਹੋ ਆਪਣੇ ਆਪ ਦੇ ਨਾਲ, ਆਪਣੇ ਜ਼ਿਹਨ ਦੇ ਵਿੱਚ ਜੋ ਗੱਲਾਂ ਤੁਹਾਡੇ ਚੱਲ ਰਹੀਆਂ ਨੇ ਉਹਨੂੰ ਲਿਖਦੇ ਹੋ ਤਾਂ ਉਹਨਾਂ ਦਾ ਭਾਰ ਵੀ ਹਲਕਾ ਹੋ ਜਾਂਦਾ। ਕਹਿੰਦੇ ਕਿ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਸਾਨੂੰ, ਚਾਹੇ ਉਹਨੂੰ ਵੀ ਅਸੀਂ ਪੇਪਰ ਤੇ ਲਿਖ ਲਈਏ ਤਾਂ ਉਹ ਅੱਧੀ ਰਹਿ ਜਾਂਦੀ ਹੈ, ਕਿਉਂਕਿ ਸਾਨੂੰ ਸਹੀ ਤਰੀਕੇ ਨਾਲ ਦਿਸਣ ਲੱਗ ਜਾਂਦੀ ਹੈ।
ਜੀ। ਹਾਂਜੀ।
ਪਰ ਸਪੈਸ਼ਲੀ ਜਿਹੜੇ ਖੱਤ ਨੇ, ਇਹ ਇਕੱਲੀਆਂ ਪ੍ਰੋਬਲਮਸ ਨਹੀਂ, ਇਹ ਸਾਡੀਆਂ ਇਮੋਸ਼ਨਸ ਨੇ।
ਜੀ।
ਕਿਉਂਕਿ ਖੱਤਾਂ ਦੇ ਵਿੱਚ ਓਨਾ ਟਾਈਮ ਸਾਨੂੰ ਕਦੇ ਮਿਲ ਨਹੀਂ ਪਾਉਂਦਾ ਜਿੱਥੇ ਅਸੀਂ ਸਾਰੀਆਂ ਇਮੋਸ਼ਨਲ ਜੋ ਸਾਡੀਆਂ ਭਾਵਨਾਵਾਂ ਨੇ ਉਹਨਾਂ ਨੂੰ ਕਿਸੇ ਦੇ ਨਾਲ ਸਾਂਝਾ ਕਰ ਸਕੀਏ ਜਾਂ ਬੈਠ ਕੇ ਉਹਨਾਂ ਭਾਵਨਾਵਾਂ ਨੂੰ ਮਾਣ ਸਕੀਏ।
ਬਿਲਕੁਲ।
ਪਰਮਾਤਮਾ ਨੇ ਸਾਨੂੰ ਇਹ ਭਾਵਨਾਵਾਂ ਦਿੱਤੀਆਂ ਨੇ। ਸਾਨੂੰ ਕਦੇ ਅਸੀਂ ਸੈਡ ਫੀਲ ਕਰਦੇ ਹਾਂ, ਕਦੇ ਅਸੀਂ ਖੁਸ਼ ਫੀਲ ਕਰਦੇ ਹਾਂ, ਕਦੇ ਆਪਣੇ ਆਪ ਅੰਦਰ ਹੱਸ ਰਹੇ ਹੁੰਦੇ ਹਾਂ।
ਬਿਲਕੁਲ।
ਹਰ ਇੱਕ ਤਰ੍ਹਾਂ ਦੀ ਕਹਿ ਲਓ ਕਿ ਫੀਲਿੰਗ ਸਾਡੇ ਅੰਦਰ ਪਰਮਾਤਮਾ ਨੇ ਦਿੱਤੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਪਰ ਅੱਜ ਕੱਲ੍ਹ ਦੇ ਕੰਮਾਂ ਕਾਜਾਂ ਦੇ ਵਿੱਚ ਅਸੀਂ ਇੰਨੇ ਕੁ ਬਿਜੀ ਹੋ ਚੁੱਕੇ ਹਾਂ, ਇੰਨਾ ਕੁ ਸਾਡਾ ਧਿਆਨ ਜਿਹੜਾ ਦੂਜੇ ਪਾਸੇ, ਅਸੀਂ ਉਹਨਾਂ ਭਾਵਨਾਵਾਂ ਨੂੰ ਮਾਣਨ ਤੋਂ ਵੀ ਜਿਹੜੇ ਦੂਰ ਹੋ ਚੁੱਕੇ ਹਾਂ।
ਦੂਰ ਹੋ ਚੁੱਕੇ, ਇੱਕ ਰੋਬੋਟ ਬਣ ਗਏ ਇੱਕ ਕਿਸਮ ਦੇ ਮਨਪ੍ਰੀਤ ਅਸੀਂ, ਹੈ ਨਾ, ਕਿ ਸਾਡੀ ਜ਼ਿੰਦਗੀ ਘੰਟਿਆਂ 'ਚ, ਮਿੰਟਾਂ 'ਚ ਵੰਡੀ ਪਈ ਹੈ।
ਤੇ ਖਤ ਬਿਲਕੁਲ
ਇੰਨੇ ਵਜੇ ਕੰਮ ਤੇ ਜਾਣਾ, ਇੰਨੇ ਵਜੇ ਉੱਠਣਾ, ਇਹ ਕੰਮ ਫਟਾਫਟ ਕਰ ਲਈਏ, ਫਿਰ ਮੇਰੀ ਬੱਸ ਆ ਜਾਣੀ ਹੈ, ਫਿਰ ਅੱਜ ਗੱਡੀ ਨਹੀਂ ਸਟਾਰਟ ਹੋਈ, ਆਹ ਪ੍ਰੋਬਲਮ ਸੀ, ਉੱਥੇ ਪਹੁੰਚਣਾ। ਹਰ ਇੱਕ ਚੀਜ਼ ਸਾਡੇ ਨਾ ਦਿਮਾਗ ਦੇ ਵਿੱਚ ਇੱਕ ਕਲੌਕ ਬਣ ਕੇ, ਉਹ ਜਿੱਦਾਂ ਇੱਕ ਰੋਬੋਟ ਹੈ ਵੀ ਉਹਦੇ 'ਚ ਫੀਡ ਕਰ ਦਿੱਤਾ ਕਿ ਇੰਨੇ ਵਜੇ ਇੰਨੇ ਵਜੇ ਹੁਣ ਉਹ ਹੋ ਰਿਹਾ ਹੈ।
ਜੀ ਬਿਲਕੁਲ
ਫੀਲਿੰਗਸ ਨੂੰ ਅਸੀਂ ਕਿਤੇ ਨਾ ਕਿਤੇ ਅਸੀਂ ਪਰਪਸਲੀ ਨਹੀਂ, ਕੌਨਸ਼ੀਅਸਲੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਨਹੀਂ ਦੱਬਣਾ ਚਾਹ ਰਹੇ ਕਿ ਬਈ ਮੈਂ ਇਹਨੂੰ ਦੱਬ, ਉਹ ਹੋ ਹੀ ਐਸਾ ਰਿਹਾ, ਆਟੋਮੈਟਿਕਲੀ ਹੋ ਰਿਹਾ।
ਹੋ ਹੀ ਇਸ ਤਰ੍ਹਾਂ ਰਿਹਾ ਕਿਉਂਕਿ ਸਾਡੀ ਜਿਹੜੀ ਹੈ। ਹਾਂ
ਸਾਡੇ ਕੋਲ ਟਾਈਮ ਨਹੀਂ ਆਪਣੇ ਆਪ ਨੂੰ ਵੀ ਦੇਖਣ ਦਾ। ਕਈ ਵਾਰ ਤੁਸੀਂ ਨੋਟ ਕੀਤਾ ਕਿ ਅਸੀਂ ਕੋਈ ਵੀ ਅਸੀਂ ਰੈਡੀ ਵੀ ਹੋ ਰਹੇ ਹੁੰਨੇ ਆ ਕੰਮ ਤੇ ਜਾਣ ਲਈ, ਕੁਛ ਨਾ ਕੁਛ ਕਈ ਵਾਰ ਰਹਿ ਜਾਂਦਾ, ਕੁਛ ਨਾ ਕੁਛ ਕੁਛ ਰਹਿ ਜਾਏਗਾ, ਮਤਲਬ ਕੁਛ ਐਸਾ ਕਿ ਤੁਸੀਂ ਐਨਕ ਭੁੱਲ ਜਾਓਗੇ, ਤੁਸੀਂ ਕੁਛ ਕੰਨਾਂ 'ਚ ਪਾਉਣਾ ਭੁੱਲ ਜਾਓਗੇ, ਕੁਛ ਮਤਲਬ ਨਿੱਕੀ ਜਿਹੀ ਗੱਲ, ਜਾਂ ਕਿਚਨ 'ਚ ਵੀ ਕੰਮ ਕਰਦੇ ਆ ਕੁਛ ਨਾ ਕੁਛ ਰਹਿ ਜਾਂਦਾ ਹੈ।
ਜੀ ਬਿਲਕੁਲ ਜੀ ਰਹਿ ਜਾਂਦਾ
ਉਹ ਇਸ ਲਈ ਕਿ ਸਾਡਾ ਦਿਮਾਗ ਹੀ ਇੰਨਾ ਵੰਡਿਆ ਹੋਇਆ ਹੈ ਚੀਜ਼ਾਂ ਦੇ ਵਿੱਚ, ਕਰੀਏ ਕੀ, ਹੈ ਨਾ?
ਬਿਲਕੁਲ ਜੀ।
ਸੋ ਅੱਜ ਖਤ ਦੱਸੋ ਕਿਹਦਾ ਆਇਆ ਹੈ, ਕੀ ਤੁਸੀਂ ਸ਼ੁਰੂ ਕਰੋ।
ਮਨਿੰਦਰ ਜੀ, ਖਤ, ਹਾਂਜੀ ਬਿਲਕੁਲ ਜੀ ਬਿਲਕੁਲ, ਕਾਫੀ ਸਾਰੇ ਖਤ ਸਾਨੂੰ ਆ ਚੁੱਕੇ ਨੇ, ਕੁਝ ਪ੍ਰੋਗਰਾਮ ਸਾਡੇ ਪਹਿਲਾਂ ਰਿਕਾਰਡ ਕੀਤੇ ਨੇ, ਉਹ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ।
ਖਤ ਮੇਰੇ ਕੋਲ ਵੀ ਇੱਕ ਛੋਟਾ ਜਿਹਾ ਹੈ, ਆ ਚੁੱਕੇ ਨੇ, ਰਿਕਾਰਡਡ ਹੋ ਚੁੱਕਿਆ ਹੈ।
ਪਰ ਅਸੀਂ ਸੋਚਿਆ ਕਿ ਕਿਉਂ ਨਾ ਸਵੇਰੇ ਸਵੇਰੇ ਖਤ ਤੁਹਾਡੇ ਨਾਲ ਸਾਂਝੇ ਕਰੀਏ ਤੇ ਤੁਸੀਂ ਸਾਨੂੰ ਇਸ ਦੇ ਬਾਰੇ 'ਚ ਫੀਡਬੈਕ ਵੀ ਦੇਣਾ ਕਿ ਤੁਹਾਨੂੰ ਇਸ ਸਮੇਂ ਇਹ ਖਤ ਸੁਣਨੇ ਵਧੀਆ ਲੱਗਦੇ ਨੇ ਕਿ ਇਸ ਕਿਸੇ ਹੋਰ ਪ੍ਰੋਗਰਾਮ ਦੇ ਰਾਹੀਂ, ਤਾਂ ਜ਼ਰੂਰ ਤੁਸੀਂ ਸਾਨੂੰ ਦੱਸ ਸਕਦੇ ਹੋ।
ਹਾਂਜੀ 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 ਹਾਂ।
ਸੋ ਜੀ ਇਹ ਖਤ ਜਿਹੜਾ ਸਾਨੂੰ ਲਿਖਿਆ, ਦੋਨਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੁਲਦੀਪ ਸਿੰਘ ਚਿੱਠੀ ਲਿਖ ਰਿਹਾ।
ਜੀ।
ਲਗਭਗ 20 ਸਾਲ ਬਾਅਦ ਇੱਟਾਂ ਟੂਲ ਚੁੱਕਣ ਵਾਲੇ ਹੱਥਾਂ ਦੇ ਵਿੱਚ ਕਾਗਜ਼ ਤੇ ਪੈਨ ਫੜਿਆ ਗਿਆ।
ਵਾਹਿਗੁਰੂ।
ਕਹਿੰਦੇ ਮੈਂ 1995 ਦੇ ਵਿੱਚ ਇੰਗਲੈਂਡ ਚ ਆਇਆ ਸੀ, ਬਹੁਤ ਕੰਮਕਾਰ ਕੀਤੇ, ਹਰ ਇੱਕ ਤਰ੍ਹਾਂ ਦਾ, ਸਫਾਈ ਤੋਂ ਲੈ ਕੇ ਭਾਂਡੇ ਧੋਣ ਤੱਕ ਦਾ ਸਫ਼ਰ ਕੀਤਾ। ਲਗਭਗ 7-8 ਸਾਲ ਲੱਗ ਗਏ ਪਿੱਛੇ ਕਰਜ਼ਾ ਲਾਹੁੰਦਿਆਂ, ਘਰਦਿਆਂ ਨੂੰ ਸੈੱਟ ਕਰਦਿਆਂ, ਤੇ 2003 ਦੇ ਵਿੱਚ ਮੈਂ ਇੱਥੇ ਵਿਆਹ ਕਰਵਾ ਲਿਆ। ਤੇ ਮੇਰੀ ਪਤਨੀ ਕਹਿੰਦੇ ਕਿ ਜੋ ਕਿ ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਆ, ਪਰ ਮੈਨੂੰ ਉਸਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਦਿਨ ਵੇਲੇ ਉਹ ਕੰਮ ਕਰਦੀ, ਸ਼ਾਮ ਨੂੰ ਆ ਕੇ ਮੈਨੂੰ ਪੜ੍ਹਾਉਂਦੀ। ਕਈ ਤਰ੍ਹਾਂ ਦੇ ਕੋਰਸ ਕਰਵਾਏ, ਵਧੀਆ ਇੰਗਲਿਸ਼ ਲਿਖਣ ਪੜ੍ਹਨ ਜੋਗਾ ਬਣਾਇਆ, ਕਿਉਂਕਿ ਪਹਿਲਾਂ ਮੈਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਸਾਡੇ ਤਿੰਨ ਬੱਚੇ ਹਨ, ਪਰ ਮੇਰੀ ਵਾਈਫ ਮੇਰੀ ਸਭ ਤੋਂ ਵੱਡੀ ਸਪੋਰਟ ਬਣੀ। ਅੱਜ ਮੇਰਾ ਆਪਣਾ ਕੰਮ ਹੈ, ਪਰ ਸਭ ਕੁਝ ਉਸ ਦੇ ਕਰਕੇ ਹੀ ਹੋਇਆ। ਮੈਨੂੰ ਲੱਗਦਾ ਹੈ ਕਿ ਇੱਕ ਚੰਗਾ ਹਮਸਫਰ ਪਰਮਾਤਮਾ ਦੀ ਵੱਡੀ ਦੇਣ ਹੈ। ਇਸ ਨਾਲ ਜ਼ਿੰਦਗੀ ਦਾ ਹਰ ਇੱਕ ਦਿਨ ਬਹੁਤ ਵਧੀਆ ਲੰਘ ਰਿਹਾ। ਬੱਚੇ ਵੀ ਬਹੁਤ ਸਿਆਣੇ ਤੇ ਪਿਆਰੇ ਹਨ। ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਭੈਣ ਜੀ, ਤੁਹਾਡਾ ਧੰਨਵਾਦ ਇਸ ਪ੍ਰੋਗਰਾਮ ਲਈ, ਆਪਣੇ ਦਿਲ ਦੀ ਗੱਲ ਕਹਿਣ ਦਾ ਮੌਕਾ ਮਿਲਿਆ। ਧੰਨਵਾਦ, ਜਿਉਂਦੇ ਵਸਦੇ ਰਹੋ।
ਬਹੁਤ ਵਧੀਆ। ਕੀ ਕੁਲਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਕੁਲਦੀਪ ਸਿੰਘ।
ਪਹਿਲਾਂ ਤਾਂ ਤੁਹਾਡਾ ਖੱਤ ਸਾਡੇ ਤੇ ਪਹੁੰਚ ਗਿਆ ਹੈ ਅਤੇ ਤੁਹਾਡੀ ਨਾ ਗੱਲਾਂ ਪੜ੍ਹ ਕੇ ਐਵੇਂ ਹੀ ਚਿਹਰੇ ਤੇ ਮੁਸਕਰਾਹਟ ਆ ਪਈ ਹੈ। ਮੈਂ ਤੇ ਇਹੀ ਕਹਿਣਾ ਹੈ ਕਿ ਜਦੋਂ ਤੁਹਾਡਾ ਸਾਥ ਜ਼ਿੰਦਗੀ ਦਾ ਹਮਸਫਰ ਜਿਹੜਾ ਹੈ ਨਾ, ਜਿਹਦੇ ਨਾਲ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਹੈ, ਉਹ ਇੰਨਾ ਸਪੋਰਟਿਵ, ਇੰਨਾ ਮੋਢੇ ਨਾਲ ਮੋਢਾ ਜੋੜਨੇ ਵਾਲਾ ਹੋਵੇ, ਉਹ ਤੁਹਾਨੂੰ ਇੱਕ ਆਮ ਮਨਪ੍ਰੀਤ ਇੱਕ ਬਹੁਤ ਵਾਰ ਆ ਜਾਂਦਾ, ਚਾਹੇ ਮੁੰਡਾ ਚਾਹੇ ਕੁੜੀ, ਮਤਲਬ ਮੈਕਸਿਮਮ ਇਦਾਂ ਹੁੰਦਾ, ਇਹ ਇਨਸਾਨੀ ਫਿਤਰਤ ਹੈ। ਇੱਕ ਇਨਸਾਨ ਥੋੜ੍ਹਾ ਜਿਹਾ ਜ਼ਿਆਦਾ ਪੜ੍ਹਿਆ ਹੋਏ ਜਾਂ ਥੋੜ੍ਹੇ ਜਿਹੇ ਰੰਗ ਦਾ ਗੋਰਾ ਹੋਏ ਨਾ, ਉਹ ਫਿਰ ਮੇਰੇ ਵਰਗੇ ਥੋੜ੍ਹੇ ਜਿਹੇ ਸਾਂਵਲੇ ਬੰਦੇ ਨੂੰ ਇੱਕ ਸੈਕਿੰਡ ਲਈ ਡੋਮੀਨੇਟ ਕਰਦਾ। ਇਹ ਹੈ, ਇਹ ਫਿਤਰਤ ਹੈ। ਉਹ ਕਹਿੰਦਾ ਉਹ ਤੈਨੂੰ ਇਹ ਨਹੀਂ ਪਤਾ, ਇਸ ਤਰ੍ਹਾਂ ਦਾ ਲਹਿਜੇ ਵੀ ਹੋ ਜਾਂਦੇ ਆ। ਤੈਨੂੰ ਨਹੀਂ ਸੀ ਪਤਾ। ਲੇਕਿਨ ਕਿੱਡੀ ਵੱਡੀ ਗੱਲ ਹੈ ਕਿ ਤੁਹਾਡੀ ਸ਼ਰੀਕੇ ਹਯਾਤ ਜਿਹੜੇ ਨੇ, ਤੁਹਾਡੇ ਹਮਸਫਰ, ਤੁਹਾਡੀ ਜ਼ਿੰਦਗੀ, ਉਹਨਾਂ ਨੇ ਤੁਹਾਨੂੰ ਪੜ੍ਹਾਇਆ ਤੇ ਆਪ ਮਤਲਬ ਕਿੰਨੀ ਮਿਹਨਤ ਕੀਤੀ। ਇਹ ਹੋਣਾ ਚਾਹੀਦਾ ਮਨਪ੍ਰੀਤ।
ਜੀ ਬਿਲਕੁਲ।
ਚਾਹੇ ਇੱਕ ਮਰਦ ਹੈ ਜਾਂ ਔਰਤ ਹੈ, ਜਿਹੜੀ ਕਮੀ ਅਸੀਂ ਦੇਖ, ਕਮੀ ਇਨ ਦਾ ਸੈਂਸ ਮਤਲਬ ਥੋੜਾ ਕੁਝ ਵੀ ਇੱਕ ਪੁਆਇੰਟ ਤੋਂ ਹੈ, ਉੱਥੇ ਮਿਹਨਤ ਕਰਾ ਦੇਣੀ ਚਾਹੀਦੀ ਹੈ। ਮੈਨੂੰ ਯਾਦ ਆ ਗਿਆ, ਇੱਕ ਸ਼ੇਰ ਤੁਹਾਡੇ ਨਾਮ ਅੱਜ ਫਿਰ ਕਰ ਦਿੰਦੇ ਆ, ਉਹ ਸ਼ਾਇਰੀ ਬਿਨਾਂ ਸਾਹ ਜਿਹਾ ਵੀ ਨਹੀਂ ਆਉਂਦਾ ਮੈਨੂੰ। ਕਹਿੰਦੇ ਨੇ ਕਿ ਪਿਆਰ ਤੇ ਨਾਮ ਹੈ ਸੁੱਖ ਦੁੱਖ ਦੇ ਅਫਸਾਨੇ ਦਾ, ਪਿਆਰ ਤੇ ਰਾਜ਼ ਹੈ ਸਦਾ ਮੁਸਕਰਾਣੇ ਦਾ, ਇਹ ਕੋਈ ਪਲ ਦੋ ਪਲ ਦੀ ਰਿਸ਼ਤੇਦਾਰੀ ਨਹੀਂ, ਇਹ ਤੇ ਫਰਜ਼ ਹੈ ਉਮਰ ਭਰ ਨਿਭਾਉਣੇ ਦਾ। ਸੋ ਇਹ ਫਰਜ਼ ਨੇ ਉਮਰ ਭਰ ਨਿਭਾਉਣੇ ਦੇ। ਅਸੀਂ ਬੱਸ, ਟ੍ਰੇਨ, ਜਹਾਜ਼ ਦੇ ਵਿੱਚ, ਜਿਮ ਜਾਂਦੇ ਆ, ਕਿਤੇ ਵੀ ਜਾਂਦੇ ਆ, ਕੋਈ ਬੰਦਾ ਸਾਨੂੰ ਮਿਲ ਜਾਂਦਾ, ਅਸੀਂ ਕਹਿੰਦੇ ਉਹ ਫਰੈਂਡ ਹੋ ਗਿਆ ਉਹਦੇ ਨਾਲ। ਲੇਕਿਨ ਇਹ ਜਿਹੜਾ ਹਮਸਫਰ ਹੈ, ਇਹ ਤਾਂ ਫਿਰ ਆਖਰੀ ਸਾਹਾਂ ਤੱਕ ਦਾ ਹਮਸਫਰ ਹੈ, ਦੁੱਖ ਸੁੱਖ ਦਾ ਸਾਂਝਾ ਹੈ। ਕਿੰਨੀ ਸੋਹਣੀ ਗੱਲ ਹੈ। ਤੇ ਬਾਬਾ ਜੀ ਨੇ ਤੁਹਾਨੂੰ ਬਰਕਤਾਂ ਦਿੱਤੀਆਂ ਹੈ, ਤੁਹਾਡੇ ਕੰਮ ਦੇ ਵਿੱਚ ਹੋਰ ਤਰੱਕੀਆਂ ਹੋਣ, ਤੁਹਾਡੇ ਬੱਚੇ ਵੀ ਬੜੇ ਪਿਆਰੇ ਨੇ, ਖੁਸ਼ ਵਸਦੇ ਰਹੋ, ਸਾਡੀਆਂ ਇਹ ਦੁਆਵਾਂ ਨੇ।
ਬਿਲਕੁਲ ਜੀ, ਬਹੁਤ ਵਧੀਆ ਜਿਹੜੀ ਗੱਲ ਕਹੀ। ਇੱਥੋਂ ਇਹੀ ਜਿਹੜਾ ਸਮਝਣ ਨੂੰ ਮਿਲਦਾ ਕਿ ਜੇਕਰ ਤੁਸੀਂ ਸੋਚ ਲਿਆ ਜਾਂ ਤੁਸੀਂ ਉਸ ਰਿਸ਼ਤੇ ਦੇ ਵਿੱਚ ਹੋ ਜਿੱਥੇ ਤੁਸੀਂ ਸਾਰੀ ਜ਼ਿੰਦਗੀ ਇਕੱਠੇ ਤੁਰਨਾ, ਤੇ ਦੂਸਰੇ ਬੰਦੇ ਦੇ ਵਿੱਚ ਥੋੜੀ ਜਿਹੀ ਕਮੀ ਹੈ ਜਾਂ ਕੋਈ ਚੀਜ਼ ਦੀ ਘਾਟ ਕਿਸੇ ਹੋਰ ਕਾਰਨਾਂ ਦੇ ਕਰਕੇ ਹੋ ਸਕਦਾ ਕਿ ਫੈਮਿਲੀ ਸਪੋਰਟ ਅਜਿਹੀ ਨਾ ਮਿਲੀ ਹੋਵੇ ਜਾਂ ਪਹਿਲੇ ਛੋਟੇ ਹੁੰਦਿਆਂ ਜ਼ਿੰਮੇਵਾਰੀਆਂ ਇੰਨੀਆਂ ਜ਼ਿਆਦਾ ਹੋਣ ਕਿ ਪੜ੍ਹਨ ਦਾ ਮੌਕਾ ਨਾ ਮਿਲਿਆ ਹੋਵੇ,
ਤਾਂ ਇਹ ਦੇ ਹਾਲਾਤ ਕੁਝ ਵੀ ਹੋ ਸਕਦਾ।
ਬਹੁਤ ਵਧੀਆ ਗੱਲ ਹੈ ਕਿ ਉਹਨੂੰ ਖਿੱਚ ਕੇ ਬਰਾਬਰ ਦਾ ਕਰ ਲਓ,
ਹਨਾ। ਇਹ ਮਨਪ੍ਰੀਤ, ਆਮ ਕਰਕੇ ਕਹਿ ਦਿੰਦੇ ਨਾ ਮੈਂ ਕਿ ਤੁਸੀਂ ਅਗਰ ਕੋਈ ਕਿਸੇ ਵੀ ਇਨਸਾਨ ਦੀ ਗੱਲ ਆਪਸ ਦੇ ਵਿੱਚ ਆ, ਕੋਈ ਰਿਸ਼ਤਾ ਕੋਈ ਵੀ ਹੈ, ਹਸਬੈਂਡ ਵਾਈਫ ਦਾ ਰਿਸ਼ਤਾ ਤੇ ਬਹੁਤ ਮਤਲਬ ਇੱਕ ਮਾਇਨੇ ਰਖਾਉਂਦਾ ਹੈ ਰਿਸ਼ਤਾ, ਹੈ ਨਾ, ਜ਼ਿੰਦਗੀ ਦਾ। ਅਸੀਂ ਨਾ, ਮੈਂ ਦੇਖਿਆ ਹੈ ਲੇਡੀਜ਼ ਨੂੰ ਵੀ, ਕਈ ਮਰਦ ਵੀ ਲੋਕ ਕਹਿ ਦਿੰਦੇ, ਉਹਦੀ ਗੱਲ ਨਾ ਕਿਸੇ ਹੋਰ ਨੂੰ ਦੱਸ ਦੇਣਗੇ ਇਹ ਐਂ ਕਰਦਾ।
ਜੀ,
ਮੈਂ ਤਾਂ ਕਹਿੰਨੀ ਆ ਕਿ ਅਗਰ ਇੱਕ ਬੰਦਾ ਦਾਰੂ ਵੀ ਰੱਜ ਕੇ ਪੀਂਦਾ, ਤੁਸੀਂ ਲੋਕਾਂ ਦੇ ਵਿੱਚ ਉਹਨੂੰ ਬਦਨਾਮ ਕਰਨੇ ਤੋਂ ਚੰਗਾ ਹੈ ਕਿ ਤੁਸੀਂ ਉਹਦੇ ਤੇ ਵਰਕ ਕਰਨਾ ਸ਼ੁਰੂ ਕਰ ਲਓ ਕਿ ਬਈ ਨਹੀਂ, ਆਪਸ ਦੇ ਵਿੱਚ ਗੱਲਬਾਤ ਕਰਕੇ ਮਸਲੇ ਹੱਲ ਹੁੰਦੇ ਨੇ। ਸੋ ਕਿਸੇ ਇਨਸਾਨ ਦੀ ਬੁਰੀ ਆਦਤ, ਉਹਨੂੰ ਗੁੱਸਾ ਬਹੁਤ ਆਉਂਦਾ ਹੈ, ਉਹ ਇਹ ਕਰਦਾ ਹੈ, ਜਦੋਂ ਤੁਸੀਂ ਉਹਦੇ ਨਾਲ ਰਹਿ ਰਹੇ ਹੋ, ਰਿਸ਼ਤੇ 'ਚ ਹੋ, ਤਾਂ ਤੁਹਾਡਾ ਦੁੱਖ ਸੁੱਖ ਇੱਕ ਇਹ ਵੀ ਗੁੱਸਾ ਜਾਂ ਡਰਿੰਕ ਕਰਨਾ ਜਾਂ ਕੋਈ ਵੀ ਚੀਜ਼, ਇਹ ਵੀ ਇੱਕ ਕਿਤੇ ਛੋਟੇ ਛੋਟੇ ਰੋਗ ਨੇ, ਹੈ ਨਾ। ਸੋ ਸਾਨੂੰ ਇਹਨਾਂ ਦਾ ਇਲਾਜ ਕਰਨਾ ਚਾਹੀਦਾ ਹੈ ਆਪਣੇ ਸਾਥੀ ਦੇ ਲਈ ਕਿ ਚਲੋ ਅਸੀਂ ਬਰਾਬਰ ਚੱਲਦੇ ਹਾਂ, ਹਨਾ, ਤੁਰਦੇ ਹਾਂ। ਬਹੁਤ ਵੱਡੀ ਗੱਲ ਹੈ। ਔਰ ਤਾਂ ਹੀ ਕਿਹਾ ਹੈ ਕਿ ਦੋ ਪਹੀਏ ਨੇ, ਹੈ ਨਾ।
ਬਿਲਕੁਲ,
ਕਈ ਲੋਕ, ਮੈਂ ਨਾ ਕੱਲ ਪਰਸੋਂ ਇਹ ਗੱਲ ਕਿਸੇ ਦੇ ਨਾਲ ਕਰ ਰਹੇ ਸੀ, ਉਹ ਕਹਿੰਦੇ ਕਿ ਉਹ ਕਿਸੇ ਦੀ ਸੁਣ ਰਹੇ ਸੀਗੇ, ਰੇਡੀਓ ਸੀ ਜਾਂ ਕੁਝ ਚੱਲ ਰਿਹਾ ਸੀ, ਉਹ ਕਹਿੰਦੇ ਉਹਨਾਂ ਨੇ ਸਾਨੂੰ ਸਾਡੇ ਵਿੱਚ ਫੁੱਟ ਪਾ ਦਿੱਤੀ, ਸਾਡਾ ਘਰ ਪੁੱਟ ਦਿੱਤਾ। ਜਾਂ ਮੈਨੂੰ ਹਾਸਾ ਆਇਆ ਸੀ ਇਸ ਗੱਲ ਤੋਂ। ਮੈਂ ਕਿਹਾ ਕਿ ਫਿਰ ਤੁਹਾਡੇ ਦਿਮਾਗ ਕਿੱਥੇ ਗਏ ਸੀ ਸੋਚਣ ਦੀ ਇਹ ਗੱਲ, ਜਗ੍ਹਾ ਕਿਉਂ ਸੀ ਤੁਹਾਨੂੰ?
ਤੁਹਾਡੇ ਵਿੱਚ ਜਗ੍ਹਾ ਕਿਉਂ ਸੀ,
ਕਿਸ ਤਰ੍ਹਾਂ ਕੋਈ ਤੁਸੀਂ ਜਿਹਦੇ ਨਾਲ ਰਹਿ ਰਹੇ ਹੋ, ਜਿਹਦੇ ਨਾਲ ਤੁਹਾਡਾ ਰਿਸ਼ਤਾ ਹੈ, ਚਾਹੇ ਦੋਸਤ ਸਹੇਲੀ ਦਾ ਰਿਸ਼ਤਾ ਹੈ ਦੂਸਰਾ ਬੰਦਾ ਕਿ ਮਤਲਬ ਉਹਦੀ ਤੁਸੀਂ ਸੁਣ ਲਈ, ਜਿਹਦੇ ਨਾਲ ਰਹਿ ਰਹੇ ਹੋ ਉਹਦੀ ਸੁਣੀ ਨਹੀਂ ਤੁਸੀਂ, ਉਹਨੂੰ ਗਲਤ ਸਾਬਤ ਕਰ ਦਿੱਤਾ।
ਜੀ,
ਸੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਲੇਕਿਨ ਇਹ ਦੁਨੀਆਦਾਰੀ ਇਸ ਤਰ੍ਹਾਂ ਚੱਲ ਰਹੀ ਹੈ, ਚੱਲਣੀ ਨਹੀਂ ਚਾਹੀਦੀ। ਲੇਕਿਨ ਬਹੁਤ ਖੁਸ਼ੀ ਹੋਈ ਹੈ ਤੁਹਾਡੀ ਗੱਲਬਾਤ ਸੁਣ ਕੇ।
ਮਨਿੰਦਰ ਜੀ, ਇੱਕ ਗੱਲ ਸਾਰੇ ਜਾਣੇ ਕਹਿੰਦੇ ਕਿ ਦੋਨੇ ਜਾਣੇ ਗੱਡੀ ਦੇ ਪਹੀਏ ਹੁੰਦੇ ਆ। ਮੈਨੂੰ ਲੱਗਦਾ ਹੁੰਦਾ ਗੱਡੀ ਦੇ ਚਾਰ ਪਹੀਏ, ਸਾਈਕਲ ਹੁੰਦਾ ਆ, ਸਾਈਕਲ ਨੂੰ ਬੈਲੈਂਸ ਕਰਨਾ ਪੈਂਦਾ, ਸਾਈਕਲ ਦੇ ਦੋ ਪਹੀਏ ਹੁੰਦੇ ਤੇ ਉਹਨੂੰ ਹੀ ਬੈਲੈਂਸ ਕਰਨਾ ਪੈਂਦਾ।
ਹਾਂਜੀ ਹਾਂਜੀ, ਬਿਲਕੁਲ।
ਗੱਡੀ ਦੇ ਚਾਰ ਹੁੰਦੇ ਆ, ਉਹ ਡਿੱਗਦੀ ਨਹੀਂ।
ਉਹਨੇ ਆਪਣੇ ਆਪ ਹੀ ਹੋ ਜਾਣਾ। ਉਹ ਚਾਰ ਫਿਰ ਬੱਚੇ ਪਾਲ ਲੈਂਦੇ ਆ, ਚਲੋ ਫੈਮਿਲੀ ਕੰਪਲੀਟ ਕਰ ਦਿੰਦੇ ਆ।
ਹਾਂ, ਸ਼ਾਇਦ ਤਾਂ ਕਰਕੇ। ਪਰ ਮੈਨੂੰ ਲੱਗਦਾ ਕਿ ਨਹੀਂ, ਜ਼ਿੰਦਗੀ ਜਿਹੜੀ ਨਾ ਇਹ ਸਾਈਕਲ ਆ, ਇਹ ਦੋ ਜਣਿਆਂ ਦਾ।
ਸਾਈਕਲ ਵਾਕਈ ਮਨਪ੍ਰੀਤ, ਇਹ ਹੈ ਹੀ ਸਾਈਕਲ।
ਬਿਲਕੁਲ।
ਰੀਜ਼ਨ ਇਹ ਕਿ ਗੱਡੀ ਦੇ ਵਿੱਚ ਬੈਠ ਕੇ ਤਾਂ ਸਾਰਾ ਕੰਫਰਟ ਹੈ।
ਹੂੰ
ਤੁਸੀਂ ਆਪਣੇ ਘਰ 'ਚ ਸੋਫੇ ਤੇ ਬੈਠੇ ਹੋ ਆਰਾਮ ਨਾਲ, ਬਾਹਰ ਹਨੇਰੀ ਹੈ, ਮੀਂਹ ਹੈ, ਕੁਝ ਪਤਾ ਹੀ ਨਹੀਂ ਸਫ਼ਰ ਦਾ।
ਹੂੰ ਜੀ।
ਗੱਡੀ ਦੇ ਵਿੱਚ ਤੁਸੀਂ ਬੈਠੇ ਹੋ, ਬਰਫ਼ ਪੈ ਰਹੀ ਹੈ, ਸਫ਼ਰ ਦਾ ਕੀ ਪਤਾ ਹੈ, ਆਰਾਮ ਨਾਲ ਬੈਠੇ ਆ, ਹੀਟਿੰਗ ਹੈ ਔਨ ਹੈ, ਫਿਰ ਵੀ ਕੰਬਲ ਰੱਖ ਲੈਂਦੇ ਆ ਲੰਬੇ ਸਫ਼ਰ ਤੇ ਕਿ ਆਰਾਮ ਦੇ ਨਾਲ ਰਿਲੈਕਸ ਹੋ ਕੇ ਜਾ ਰਹੇ ਹਾਂ।
ਹੂੰ ਜੀ।
ਵਾਕਈ ਤੁਹਾਡੀ ਗੱਲ ਬਹੁਤ ਸਹੀ ਹੈ ਕਿ ਜ਼ਿੰਦਗੀ ਦਾ ਸਫ਼ਰ ਜਿਹੜਾ ਹੈ ਉਹ ਸਾਈਕਲ ਦਾ ਸਫ਼ਰ ਹੈ, ਔਰ ਦੋ ਉਹਦੇ ਜਿਹੜੇ ਚੱਕੇ ਨੇ, ਉਹ ਇਹ ਨੇ ਮੀਆਂ ਬੀਵੀ, ਦੋ ਪਾਰਟਨਰ, ਦੋ ਜਿਹੜੇ ਜ਼ਿੰਦਗੀ ਦੇ ਹਰ ਸਫ਼ਰ ਨੂੰ ਤੈਅ ਕਰਕੇ ਉਹਨਾਂ ਨੇ ਗੱਡੀ ਤੱਕ ਪਹੁੰਚਣਾ, ਉਸ ਕੰਫਰਟ ਜ਼ੋਨ ਤੱਕ ਪਹੁੰਚਣਾ ਹੈ ਉਹਨਾਂ ਨੇ ਮਿਹਨਤਾਂ ਦੇ ਨਾਲ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਇਹ ਮੈਨੂੰ ਹਾਸਾ ਆ ਗਿਆ ਉਹਨਾਂ ਦੀ ਗੱਲ ਤੇ, ਬੜੀ ਸੋਹਣੀ ਗੱਲ ਹੈ ਕਿ ਉਹ ਅਗਰ ਕਿਸੇ ਨੇ ਨਖਰਾ ਕਰਨਾ ਹੈ ਜਾਂ ਅਗਰ ਕਿਸੇ ਨੇ ਤੁਹਾਨੂੰ ਗਲਤ ਸਾਬਤ ਕਰਨਾ ਹੈ, ਉਹ ਕਹਿੰਦੇ ਕਿ ਅੰਡਾ ਵੀ ਜਿਹੜਾ ਉਬਾਲਣਾ ਸੀ ਉਹ ਤੂੰ ਫਰਾਈ ਕਰ ਦਿੱਤਾ ਜਿਹੜਾ ਫਰਾਈ ਸੀ।
ਹੂੰ
ਇਸੇ ਤਰ੍ਹਾਂ ਨਾ ਕੋਈ ਜਾਣ ਵਾਕਿਫ, ਵਾਕਈ ਇਹ ਸੱਚੀ ਗੱਲ ਹੈ, ਨਾਮ ਤੇ ਨਹੀਂ ਚਲੋ ਲਵਾਂਗੀ, ਉਹ ਨਾ ਸੀਗੇ ਇਸੇ ਤਰ੍ਹਾਂ ਦੇ ਤਲਖ ਸੁਭਾਅ ਦੇ ਸੀਗੇ ਉਹਨਾਂ ਦੇ ਹਸਬੈਂਡ, ਤੇ ਉਹ ਕਹਿੰਦੇ ਵੀ ਕੰਮ ਤੇ ਜਾਂਦੇ ਆ, ਮੈਨੂੰ ਖਾਣਾ ਫੜਾਉਣ ਜਾਣਾ ਪੈਂਦਾ ਹੈ ਨੇੜੇ।
ਜੀ
ਉਹਨਾਂ ਨੂੰ ਮੈਂ ਕਿਹਾ ਬੱਚੇ ਛੋਟੇ, ਤੁਸੀਂ ਖਾਣਾ ਫੜ ਲਿਆ ਕਰੋ ਜਾਂਦੇ ਆਉਂਦੇ, ਹਨਾ। ਰਾਤਾਂ ਤੇ ਕੰਮ ਕਰਦੇ ਸੀ, ਤੇ ਉਹਨਾਂ ਨੇ ਡਿਸਾਈਡ ਕੀਤਾ ਕਿ ਫੂਡ ਫਲਾਸਕ ਆਉਂਦੇ ਨਾ ਛੋਟੇ, ਉਹ ਗਰਮ ਖਾਣਾ ਵੀ ਰਹੇਗਾ, ਉਹਦੇ ਚ ਦਾਲ ਪਾਤੀ, ਰਾਈਸ ਪਾਤੇ, ਕੁਛ ਐਸਾ।
ਜੀ।
ਕਹਿੰਦੇ ਅਸੀਂ ਉਹ ਲਿਆਂਦਾ ਸਲਾਹ ਦੇ ਨਾਲ। ਹੁਣ ਇਹਨਾਂ ਦਾ ਵੀ ਇਹੀ ਹਾਲ ਸੀ ਵੀ ਇਹ ਅੰਡਾ ਤੁਸੀਂ ਮੈਨੂੰ ਪਾਣੀ ਦਿੱਤਾ ਤੇ ਮੈਂ ਠੰਡਾ ਨਹੀਂ ਪੀਂਦਾ, ਤੁਸੀਂ ਗਰਮ ਦਿਓ। ਹੁਣ ਕੋਸਾ ਦਿੱਤਾ ਹੈ ਤੇ ਮੇਰਾ ਮੂੰਹ ਸਾੜ ਦਿੱਤਾ, ਇੰਨਾ ਗਰਮ ਦੇ ਦਿੱਤਾ, ਪਤਾ ਨਾ ਲੱਗੇ। ਤੇ ਕਹਿੰਦੇ ਚਲੋ ਪਾ ਕੇ ਦੇ ਦਿੱਤਾ। ਕਹਿੰਦੇ ਮੈਂ ਪਾ ਕੇ ਖਾਣਾ ਦੇ ਦਿੱਤਾ, ਉਹ ਫੜ ਕੇ ਲੈ ਗਏ। 15-20 ਮਿੰਟ ਬਾਅਦ ਫੋਨ ਆ ਗਿਆ ਬੜਾ ਗੁੱਸੇ ਭਰਿਆ, ਤੇ ਕਹਿੰਦੇ ਮੈਂ ਕਿਹਾ ਹੁਣ ਕੀ ਹੋਇਆ ਵੀ ਮੈਂ ਤਾਂ ਖਾਣਾ ਖੁਣਾ ਪਾ ਕੇ ਦਿੱਤਾ, ਸਾਰਾ ਕੁਝ ਦਿੱਤਾ ਨਾ।
ਹੂੰ
ਉਹ ਬੰਦੇ ਨੇ, ਗੁੱਸਾਖੋਰ ਬੰਦੇ ਨੇ ਫੋਨ ਕੀਤਾ, ਕਹਿੰਦੇ ਆ ਤੂੰ ਕੀ ਕੀਤਾ, ਮੇਰਾ ਸਾਰਾ ਮੂੰਹ ਸੜ ਗਿਆ।
ਹੂੰ
ਮਤਲਬ ਫੂਡ ਫਲਾਸਕ 'ਚ ਦਾਲ ਤੇ ਚੌਲ ਗਰਮ ਰਹੇ ਨਾ।
ਜੀ।
ਉਹ ਕਹਿੰਦੇ ਮੈਂ ਡਰਦੀ ਮਾਰੀ, ਮਤਲਬ ਮੈਂ ਕਿਹਾ ਅੱਛਾ ਹੂੰ ਹਾਂ। ਕਹਿੰਦੇ ਵਿੱਚੋਂ ਮੈਂ ਬਾਅਦ ਚ ਬੜਾ ਝਿੜਕੇ ਖਾ ਕੇ ਵੀ ਮੈਂ ਇੰਨਾ ਹੱਸੀ ਕਿ ਫੂਕ ਤੇ ਤੁਸੀਂ ਆਪ ਮਾਰਨੀ ਹੈ ਨਾ ਚਮਚੇ ਦੇ ਉੱਤੇ, ਮੈਂ ਤੈਨੂੰ ਹਵਾ ਥੋੜ੍ਹਾ ਭਰ ਕੇ ਦੇ ਦੇਣੀ ਸੀ ਲਵਾਵੇ।
ਬਿਲਕੁਲ
ਸੋ ਇਹ ਹੈ ਜ਼ਿੰਦਗੀ 'ਚ ਸ਼ਾਇਦ ਇਹ ਕੰਬੀਨੇਸ਼ਨ ਵੀ ਹੈ ਗਰਮ, ਪਰ ਕਿਸੇ ਇਨਸਾਨ ਨੂੰ ਇੰਨਾ ਹਰਟ ਨਹੀਂ ਕਰ ਦੇਣਾ ਚਾਹੀਦਾ ਕਿ ਉਹ ਇਨਸਾਨ ਦੇ ਦਿਲ ਦੇ ਤਖਤ ਤੋਂ ਤੁਸੀਂ ਉਤਰ ਜਾਓ, ਉਹ ਨਿਭਾਉਣ ਲਈ ਨਿਭਾਉਂਦਾ ਰਹੇ, ਹੈ ਨਾ, ਇਹ ਨਹੀਂ।
ਬਿਲਕੁਲ ਬਿਲਕੁਲ।
ਸੋ ਅਗਲਾ ਖਤ,
ਹਾਂਜੀ ਬਿਲਕੁਲ ਜੀ, ਕੁਝ ਮਿੰਟ ਆਪਣੇ ਕੋਲ ਲਗਭਗ 10 ਕੁ ਮਿੰਟ ਨੇ ਤੇ ਅਗਲਾ ਖਤ
ਹਾਂਜੀ, ਤੇ ਛੋਟਾ ਜਿਹਾ ਖਤ ਹੈ, ਲਿਖਿਆ ਉਹਨਾਂ ਨੇ, ਮਨਪ੍ਰੀਤ ਜੀ ਸਤਿ ਸ਼੍ਰੀ ਅਕਾਲ, ਮਨਿੰਦਰ ਜੀ ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਵਸਦੀਆਂ ਰਹੋ, ਬੇਹੱਦ ਖੁਸ਼ੀ ਹੁੰਦੀ ਹੈ ਤੁਹਾਨੂੰ ਇਕੱਠੀਆਂ ਨੂੰ ਦੇਖ ਕੇ, ਚੰਗਾ ਕੰਮ ਕਰਦੀਆਂ ਹੋ। ਕਹਿਣਾ ਇਹ ਹੈ ਕਿ ਇਕੱਠੀਆਂ ਹੀ ਰਹਿਣਾ, ਸਾਨੂੰ ਸਾਈਕਲ ਹੀ ਬਣਾ ਦਿੱਤਾ।
ਜੀ। ਸਾਈਕਲ ਬਣਾ ਲੈਣਾ ਚਾਹੀਦਾ ਜੀ।
Thank you, ਬੜੀ ਮਿਹਰਬਾਨੀ ਦੁਆਵਾਂ ਲਈ। ਕਹਿੰਦੇ ਇਕੱਠੀਆਂ ਹੀ ਰਹਿਣਾ, ਤੁਹਾਡੀ ਜੁਗਲਬੰਦੀ, ਤੁਹਾਡਾ ਦੋਵਾਂ ਦਾ ਸਾਥ, ਗੱਲਬਾਤ ਕਰਨੀ ਚੰਗੀ ਲੱਗਦੀ ਹੈ।
ਸ਼ੁਕਰੀਆ ਜੀ।
ਤੇ ਕਹਿੰਦੇ ਕਿ ਤੁਹਾਡੀਆਂ ਗੱਲਾਂ ਵਿੱਚੋਂ ਹੀ ਬਹੁਤ ਕੁਝ ਮਿਲ ਜਾਂਦਾ ਹੈ। ਇਹ ਖਤਾਂ ਵਾਲਾ ਕੰਮ ਸ਼ੁਰੂ ਕਰਕੇ ਤੁਸੀਂ ਬਹੁਤ ਹੀ ਵੱਡਾ ਕੰਮ ਕੀਤਾ।
ਜੀ।
ਤੇ ਕਹਿੰਦੇ ਵਾਕਈ ਮਨ ਹਲਕਾ ਹੋਏਗਾ, ਬਹੁਤ ਸੋਚਿਆ, ਬਹੁਤ ਸਮਝਿਆ, ਕਾਗਜ਼ ਲੱਭਿਆ, ਪੈਨ ਚੱਲਦਾ ਨਹੀਂ ਸੀ, ਪਰ ਪੈਨ ਦਾ ਇੰਤਜ਼ਾਮ ਵੀ ਕੀਤਾ ਤੇ ਤੁਹਾਨੂੰ ਖੱਤ ਲਿਖਿਆ।
ਹੂੰ ਹੂੰ ਹੂੰ
ਕਹਿੰਦੇ ਕਿ ਮੈਨੂੰ ਇਹ ਦੱਸੋ ਕਿ ਯਾਦਾਂ ਤੋਂ ਛੁਟਕਾਰਾ ਕਿਵੇਂ ਪਾਈਏ?
ਹੂੰ
ਕਹਿੰਦੇ ਕਿ ਬਾਰ-ਬਾਰ ਪਾਸਟ ਦੇ ਵਿੱਚ ਲੈ ਜਾਂਦੀਆਂ, ਉਸ ਪਾਸਟ ਦੇ ਵਿੱਚ ਜਿੱਥੇ ਕੋਈ ਖਾਸ ਸੁੱਖ ਵੀ ਨਹੀਂ ਸੀ।
ਹੂੰ
ਜ਼ਿੰਦਗੀ ਦੇ ਸਾਰੇ ਰਸ ਰੰਗ ਹੁੰਦੇ ਹੋਏ ਵੀ ਫਿੱਕੇ ਲੱਗਦੇ ਨੇ। ਰੱਬ ਨੂੰ ਵੀ ਪੂਰਾ ਮੰਨਦੇ ਆ, ਭਰੋਸਾ ਅਰਦਾਸ ਵੀ ਹੈ। ਪਲੀਜ਼ ਦੱਸੋ ਕੀ ਕੀਤਾ ਜਾਏ? ਕਮੀ ਵੀ ਕੋਈ ਨਹੀਂ ਜ਼ਿੰਦਗੀ 'ਚ ਪੈਸੇ ਦੀ, ਮਟੀਰੀਅਲ ਦੀ, ਬਸ ਕਹਿਣਾ ਇਹੀ ਸੀ ਕਿ ਦੱਸੋ। ਨਾ ਵੀ ਦੱਸੋਗੇ ਤੇ ਮੇਰੀ ਲਿਖ ਕੇ ਮਨ ਕੁਝ ਹਲਕਾ ਮਹਿਸੂਸ ਕਰ ਰਹੀ ਹਾਂ। ਵਸਦੀਆਂ ਰਹੋ, ਤੁਹਾਡੀ ਆਪਣੀ ਮਨਜੀਤ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਪਹਿਲਾਂ ਤਾਂ ਖੱਤ ਲਿਖਣ ਲਈ, ਕਿਉਂਕਿ ਇਹਦੇ ਲਈ ਵੀ ਟਾਈਮ ਕੱਢਣਾ ਜਿਹੜਾ ਬਹੁਤ ਵੱਡੀ ਗੱਲ ਹੈ।
ਜੀ ਜੀ
ਖਾਸ ਕਰਕੇ ਆਪਾਂ ਪਹਿਲਾਂ ਹੀ ਗੱਲ ਕੀਤੀ ਕਿ ਹਰ ਇੱਕ ਸਾਡੀ ਜ਼ਿੰਦਗੀ ਜਿਹੜੀ ਹੈ ਟਾਈਮ ਦੇ ਨਾਲ ਜਿਹੜਾ ਚਾਹੇ ਅਸੀਂ ਲਿਖ ਕੇ ਟਾਈਮ ਟੇਬਲ ਨਹੀਂ ਬਣਾਇਆ ਪਰ ਬਣਿਆ ਹੋਇਆ ਵੀ ਇੰਨੇ ਵਜੇ ਆ, ਇੰਨੇ ਵਜੇ ਆ, ਉਹਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਸਾਨੂੰ ਖੱਤ ਲਿਖਿਆ।
ਜੀ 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 ਜੀ।
ਗੱਲ ਤੁਸੀਂ ਕੀਤੀ ਹੈ ਕਿ ਯਾਦਾਂ ਦੀ ਜੋ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਲੈ ਜਾਂਦੀਆਂ ਨੇ, ਪਰ ਮੈਂ ਇੱਥੇ ਹੀ ਕਹੂੰਗੀ ਕਿ ਜਿਹੜੀਆਂ ਯਾਦਾਂ ਜਿਹੜੀਆਂ ਇੱਕ ਤਰ੍ਹਾਂ ਕਹਿ ਲਓ ਕਿ ਸਾਡੇ ਅੰਦਰ ਫੀਡ ਹੋਇਆ ਡਾਟਾ ਹੈ, ਉਹ ਕਿਤਾਬ ਹੈ, ਉਹ ਸਾਡੀ ਲਾਇਬ੍ਰੇਰੀ ਦੇ ਵਿੱਚ ਜਿਹੜੀ ਆ ਸੇਫ ਹੈ, ਉੱਥੇ ਹੋ ਚੁੱਕੀ ਆ, ਪਰ ਉਹਨੂੰ ਕਿਹੜੇ ਸਮੇਂ ਤੇ ਕੱਢਣਾ ਜਾਂ ਕਿੰਨਾ ਕੁ ਉਹਨੂੰ ਪੜ੍ਹਨਾ ਉਹ ਸਾਡੇ ਹੱਥ ਵਿੱਚ ਆ।
ਸੇਫ ਆ। ਪੜ੍ਹਨਾ। ਹਾਂਜੀ ਹਾਂਜੀ ਹਾਂਜੀ। ਜਾਂ ਉਹਨੂੰ,
ਤੇ ਉਹਦੇ ਵਿੱਚ ਚੰਗੇ ਪੰਨੇ ਵੀ ਹੋਣਗੇ, ਉਹ ਚੰਗੇ ਪੰਨਿਆਂ ਨੂੰ ਕਿਉਂ ਨਾ ਸ਼ੁਰੂ ਕੀਤਾ ਜਾਵੇ ਤਾਂ ਕਿ ਉਸ ਪਲ ਨੂੰ ਦੁਬਾਰਾ ਜੀਆ ਜਾਏ, ਕਿਉਂਕਿ ਪਾਸਟ ਦੇ ਵਿੱਚ ਜਾ ਕੇ, ਪਿੱਛੇ ਜਾ ਕੇ ਆਪਾਂ ਕੁਝ ਬਦਲ ਨਹੀਂ ਸਕਦੇ।
ਹਾਂਜੀ ਹਾਂਜੀ, ਤੇ ਨਾ ਹੀ ਕੁਝ ਲੱਭਦਾ। ਹਾਂਜੀ ਵਿੱਚੋਂ, ਹਾਂਜੀ ਹਾਂਜੀ
ਹਾਂ, ਉਹਦੇ ਵਿੱਚ ਕਿਉਂਕਿ ਉਹ ਜਾ ਚੁੱਕਿਆ ਸਮਾਂ, ਉਹਦੇ ਵਿੱਚ ਆਪਾਂ ਨੂੰ ਕੁਝ ਲੱਭਣਾ ਨਹੀਂ ਤੇ ਨਾ ਆਪਾਂ ਉਹ ਬਦਲ ਸਕਦੇ ਹਾਂ।
ਹਾਂਜੀ।
ਪਰ ਬਦਲ ਤੁਸੀਂ ਇਹ ਸਕਦੇ ਆ ਕਿ ਜੇਕਰ ਤੁਸੀਂ ਅੱਜ ਆਪਣੇ ਆਪ ਨੂੰ ਥੋੜਾ ਜਿਹਾ ਬਦਲੋ, ਥੋੜਾ ਜਿਹਾ ਅੱਗੇ ਵੱਲ ਨੂੰ ਦੇਖਣਾ ਸ਼ੁਰੂ ਕਰੋ, ਤਾਂ ਤੁਸੀਂ ਫਿਊਚਰ ਜ਼ਰੂਰ, ਹਾਂ, ਫਿਊਚਰ ਜ਼ਰੂਰ ਬਦਲ ਲਓਗੇ।
ਕੋਈ ਹੋਰ ਕਿਤਾਬ ਲਿਆਓ। ਜੀ ਹਾਂਜੀ
ਜਾਂ ਆਪਣੀ ਜਿਹੜੀ ਹੌਬੀਜ਼ ਨੇ, ਉਹ ਜਦੋਂ ਤੁਹਾਨੂੰ ਲੱਗੇ ਕਿ ਤੁਹਾਨੂੰ ਕੋਈ ਇਦਾਂ ਦੀ ਯਾਦ ਜਿਹੜੀ ਆ ਤੁਹਾਡੇ ਰਸਤੇ ਦੇ ਵਿੱਚ ਆ ਰਹੀ ਹੈ, ਤੁਹਾਨੂੰ ਟੱਕਰ ਰਹੀ ਹੈ, ਜੋ ਤੁਹਾਨੂੰ ਨੈਗੇਟਿਵ ਮੂਡ ਵੱਲ ਲੈ ਕੇ ਜਾ ਰਹੀ ਹੈ, ਤਾਂ ਕੋਈ ਹੋਰ ਕੰਮ ਜਿਵੇਂ ਕਿ ਕੋਈ ਕਿਤਾਬ ਪੜ੍ਹਨਾ ਤੇ ਉਦਾਂ ਦੇ ਚੀਜ਼ਾਂ ਦੇ ਵੱਲ ਜਾਓ, ਨੇਚਰ ਦੇ ਵਿੱਚ ਵਾਕ ਕਰਨਾ, ਥੋੜਾ ਜਿਹਾ ਬਾਹਰ ਜਾਂ ਆਪਣੇ ਦੋਸਤਾਂ ਦੇ ਨਾਲ ਗੱਲ ਕਰਨਾ।
ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਰ ਇੱਕ ਹਾਂ ਮਨਪ੍ਰੀਤ, ਹਰ ਇੱਕ ਇਨਸਾਨ ਨੂੰ ਇੱਕ ਹੌਬੀ ਜ਼ਰੂਰ ਰੱਖਣੀ ਚਾਹੀਦੀ ਹੈ।
ਬਿਲਕੁਲ
ਹੌਬੀ ਇਹ ਤੁਸੀਂ ਗੇਮ ਵੀ ਰੱਖ ਸਕਦੇ ਹੋ, ਸਵਿਮਿੰਗ ਰੱਖ ਸਕਦੇ ਹੋ, ਲੇਕਿਨ ਜੋ ਲੋਕ ਇਹ ਬਜ਼ੁਰਗ ਵੀ ਨੇ, ਥੋੜ੍ਹੀ ਜਿਹੀ ਏਜ ਦੇ ਹਿਸਾਬ ਨਾਲ ਉਨੇ ਬਜ਼ੁਰਗ ਵੀ ਨਹੀਂ, ਮਤਲਬ ਨਹੀਂ ਉੱਦਾਂ ਦੀ ਹੌਬੀ ਰੱਖ ਸਕਦੇ ਕਿ ਉਹ ਬੈਡਮਿੰਟਨ ਖੇਲਣ ਜਾਣਾ ਜਾਂ ਉਹ ਕਰਨਾ।
ਜੀ।
ਕੋਈ ਵੀ ਥੋੜ੍ਹੀ ਦੇਰ ਲਈ ਬਾਹਰ ਜਾਓ, ਲਾਇਬ੍ਰੇਰੀ 'ਚ ਭਾਵੇਂ ਕੋਈ ਕਿਤਾਬ ਨਹੀਂ ਵੀ ਪੜ੍ਹਨੀ, ਉੱਥੇ ਜਾ ਕੇ ਬੈਠੋ, ਉੱਥੇ ਦਾ ਮਾਹੌਲ ਹੀ ਤੁਹਾਨੂੰ ਹੋਰ ਕਰ ਦੇਗਾ।
ਜੀ।
ਗੁਰੂ ਘਰ ਜਾਂਦੇ ਹਾਂ, ਮੈਨੂੰ ਪਤਾ ਹੈ ਕਿ ਉੱਥੇ ਉਸ ਤਰ੍ਹਾਂ ਠੀਕ ਹੈ, ਆਪਣੀ ਸ਼ਰਧਾ ਦੇ ਨਾਲ ਜਾਂਦੇ ਹਾਂ ਅਸੀਂ, ਅਰਦਾਸ ਕਰਦੇ ਹਾਂ, ਉਹ ਇੱਕ ਅਲੱਗ ਗੱਲ ਹੈ। ਲੇਕਿਨ ਹੌਬੀ ਚਾਹੇ ਉਹ ਗਾਰਡਨ 'ਚ ਫੁੱਲ ਲਾਉਣੇ ਦੀ ਹੈ ਜਾਂ ਤੁਸੀਂ ਕੋਈ ਖਾਣਾ ਬਣਾਉਣੇ ਦੀ, ਤੇ ਸਾਰਿਆਂ ਨੂੰ ਹੈ ਹੀ ਅੱਜ ਕੱਲ੍ਹ ਨਵੀਆਂ ਰੈਸਪੀਜ਼ ਕੱਢਦੇ ਨੇ, ਜਾਂ ਕੋਈ ਕੱਪੜਾ ਹੀ, ਕੋਈ ਦੁਪੱਟਾ ਹੈ, ਉਹਨੂੰ ਲੇਸ ਲਾਉਣਾ ਛੋਟੀ ਜਿਹੀ ਕਦੇ ਕਦੇ ਕੁਛ ਇੱਦਾਂ ਦਾ, ਜਾਂ ਕੋਈ ਮਸਾਲੇ ਪੀਹਣਾ, ਕੁਛ ਵੀ ਤੁਸੀਂ ਕਰ ਸਕਦੇ ਹੋ।
ਜੀ। ਹੂੰ ਹੂੰ ਜੀ,
ਯਾਦਾਂ ਜਿਹੜੀਆਂ ਨੇ ਇਹ ਸਾਡਾ ਸਰਮਾਇਆ ਵੀ ਨੇ, ਪਰ ਇਹ ਸਾਡਾ ਕੁਝ ਯਾਦਾਂ ਇਹ ਸਾਡੇ ਸਲੋ ਪੋਇਜ਼ਨ ਹੈ, ਸਲੋ ਪੋਇਜ਼ਨ ਹੈ।
ਬਿਲਕੁਲ।
ਇਹ ਹੌਲੀ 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 ਸਾਨੂੰ ਜਿਹੜਾ ਹੈ ਨਾ ਖਤਮ ਕਰਦੀਆਂ ਨੇ ਅੰਦਰੋਂ, ਲੱਭਦਾ ਕੁਝ ਨਹੀਂ। ਜਿਵੇਂ ਮਨਪ੍ਰੀਤ ਹੋਰਾਂ ਨੇ ਕਿਹਾ ਕਿ ਕਿਤਾਬ ਯਾਦਾਂ ਦੀ ਕੋਈ ਲਾਇਬ੍ਰੇਰੀ 'ਚ ਪਈ ਹੈ, ਕਿ ਉਹਦਾ ਕੋਈ ਚੰਗਾ ਪੇਜ ਤੁਸੀਂ ਕੱਢੋ, ਜਾਂ ਫਿਰ ਇਸ ਤਰ੍ਹਾਂ ਕੀਤਾ ਜਾ ਸਕਦਾ ਕਿ ਉਸ ਕਿਤਾਬ ਨੂੰ ਹੀ ਆਪਣੀ ਲਾਇਬ੍ਰੇਰੀ 'ਚੋਂ ਕੱਢ ਦਿਓ ਕਿਸੇ ਤਰ੍ਹਾਂ, ਹੈ ਨਾ।
ਬਿਲਕੁਲ।
ਲੇਕਿਨ ਇਹ ਵੱਸ ਤੇ ਨਹੀਂ ਇਨਸਾਨ ਦਾ, ਇਹ ਬਹੁਤ ਪ੍ਰੈਕਟਿਸ ਚਾਹੀਦੀ, ਕਿਉਂਕਿ ਇਮੋਸ਼ਨ ਜਿਹੜੇ ਨੇ ਹੋਰ ਕਿਤਾਬ ਦੇ ਨਾਲ,
ਉਹਨੂੰ ਰਿਪਲੇਸ ਕਰਨਾ ਪਏਗਾ ਨਾ ਕਿਸੇ ਹੋਰ ਕਿਤਾਬ ਦੇ ਨਾਲ, ਚਾਹੇ ਉਹ ਤੁਸੀਂ ਫਿਜ਼ੀਕਲ ਤੌਰ ਤੇ ਕਿਤਾਬ ਪੜ੍ਹੋ, ਕਿਸੇ ਹੋਰ ਚੀਜ਼ ਦੇ ਨਾਲ ਤੁਹਾਨੂੰ ਰਿਪਲੇਸ ਕਰਨਾ ਪਏਗਾ।
ਹਾਂ, ਯਾਦ ਕਿ ਹੋਰ ਚੰਗੀਆਂ ਚੀਜ਼ਾਂ ਦੇ ਨਾਲ ਹੌਲੀ ਹੌਲੀ ਯਾਦਾਂ ਫੇਡ ਹੋ ਜਾਂਦੀਆਂ।
ਨਵੀਆਂ ਚੰਗੀਆਂ ਯਾਦਾਂ ਬਣਾਓ ਅੱਜ ਦੇ ਪਲ ਦੇ ਵਿੱਚ ਨਵੀਆਂ, ਕਿਉਂਕਿ ਤੁਸੀਂ ਆਪਣੇ ਦੋਸਤਾਂ ਨੂੰ ਮਿਲਦੇ ਹੋ, ਆਪਣੀਆਂ ਸਹੇਲੀਆਂ ਨੂੰ ਮਿਲਦੇ ਹੋ, ਉਹਨਾਂ ਦੇ ਨਾਲ ਚੰਗੀਆਂ ਯਾਦਾਂ ਬਣਾਉਣਾ।
ਹਾਂਜੀ ਹਾਂਜੀ ਹਾਂਜੀ, ਹਾਂ,
ਤੇ ਸਭ ਤੋਂ ਪਹਿਲਾਂ ਤਾਂ ਹੈ ਕਿ ਆਪਣੇ ਆਪ ਨਾਲ, ਹਾਂ ਬਿਲਕੁਲ।
ਹਾਂਜੀ, ਆਪਣੀ ਸਿਹਤ ਦੇ ਨਾਲ ਦੋਸਤੀ ਪਾ ਲਓ।
ਤੇ ਇੱਕ ਚੀਜ਼ ਇਹ ਵੀ ਹੁੰਦੀ ਹੈ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਦੇ ਨਾਲ ਘੁਲ ਰਹੇ ਹੁੰਦੇ ਹਾਂ, ਉਹਨਾਂ ਯਾਦਾਂ ਦੇ ਨਾਲ ਘੁਲ ਰਹੇ ਹੁੰਦੇ ਹਾਂ, ਲੜ ਰਹੇ ਹੁੰਦੇ ਹਾਂ, ਪਰ ਹੌਲੀ ਹੌਲੀ ਤੁਹਾਨੂੰ ਸਮਝ ਆਉਂਦੀ ਹੈ ਕਿ ਜੇਕਰ ਤੁਸੀਂ ਇੱਕ ਵਾਰੀ ਆਪਣੇ ਆਪ ਨਾਲ ਬੈਠ ਕੇ, ਇਕੱਲੇ ਆਪਣੇ ਆਪ ਨਾਲ ਬੈਠ ਕੇ ਆਪਣੇ ਆਪ ਨਾਲ ਗੱਲ ਕਰਕੇ ਦੇਖੋ ਵੀ ਇਹ ਕਿਉਂ ਆ ਰਿਹਾ ਜਾਂ ਇਹਨੂੰ ਮੈਂ ਕਿਵੇਂ ਠੀਕ ਆ, ਆਪਣੇ ਆਪ ਸਾਡੇ ਕੋਲ ਸੋਲਿਊਸ਼ਨ ਹਰ ਇੱਕ ਚੀਜ਼ ਦਾ ਹੁੰਦਾ।
ਹਾਂਜੀ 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 ਹਾਂਜੀ, ਹੁੰਦਾ ਹੈ। ਹਾਂਜੀ
ਤੁਸੀਂ ਨਾਰਮਲੀ ਜੇ ਕਿਸੇ ਜਿਹੜੇ ਥੈਰੇਪੀ ਸੈਸ਼ਨਸ ਦਿੰਦੇ ਨੇ ਉਹਨਾਂ ਦੇ ਕੋਲੇ ਚਲੇ ਜਾਓ ਨਾ, ਉਹ ਤੁਹਾਨੂੰ ਪੁੱਛਣਗੇ ਵੀ ਕੀ ਪ੍ਰੋਬਲਮ ਆ, ਤੇ ਫਿਰ ਉਹ ਤੁਹਾਨੂੰ ਇਹ ਪੁੱਛ ਦਿੰਦੇ ਨੇ ਵੀ ਤੂੰ ਕੀ ਚਾਹੁੰਦਾ ਵੀ ਕਿੱਦਾਂ ਹੋਵੇ, ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ, ਹਾਂ ਹਾਂ,
ਜਦੋਂ ਤੁਹਾਨੂੰ ਪਤਾ ਤੂੰ ਕੀ ਸਾਨੂੰ ਹੱਲ ਪਤਾ ਹੁੰਦਾ, ਪਰ ਅਸੀਂ ਉਹ ਇਸ ਚੀਜ਼ ਇੱਕ ਚੀਜ਼ ਦੇ ਉੱਤੇ ਇੰਨੇ ਫੋਕਸ ਹੁੰਦੇ ਆ, ਅਸੀਂ ਹੱਲ ਵੱਲ ਦੇਖ ਨਹੀਂ ਦਿੰਦੇ, ਉਹਦੇ ਵੱਲ ਦੇਖਦੇ ਨਹੀਂ।
ਕਿ ਉਹਦੇ ਵੱਲ ਧਿਆਨ ਨਹੀਂ ਦੇਖਦੇ ਨਹੀਂ। ਬਿਲਕੁਲ ਬਿਲਕੁਲ
ਹੱਲ ਸਾਨੂੰ ਪਤਾ ਹੁੰਦਾ ਵੀ ਮੈਂ ਆਹ ਚੀਜ਼ ਮੈਨੂੰ ਖਰਾਬ ਕਰ ਰਹੀ ਹੈ, ਇਹਦਾ ਆਲਟਰਨੇਟਿਵ ਕੀ ਹੋ ਸਕਦਾ, ਮੈਂ ਕਿੱਦਾਂ ਦੀ ਜ਼ਿੰਦਗੀ ਚਾਹੁੰਦਾ ਆ, ਪਰ ਹਾਂ ਪਤਾ ਹੁੰਦਾ, ਪਰ ਉਹਦੇ ਵੱਲ ਮੁੜਨਾ ਔਖਾ।
ਬਿਲਕੁਲ, ਹਾਂਜੀ, ਪਤਾ ਸਾਨੂੰ ਹੁੰਦਾ ਹੈ, ਲੇਕਿਨ ਅਸੀਂ ਇਹ ਇੱਕ ਚੀਜ਼ ਵਿੱਚ ਹੀ ਇੰਨੇ, ਤਾਂ ਹੀ ਕਹਿੰਦੇ ਨਾ ਕਿ ਕੋਈ ਵੀ ਚੀਜ਼, ਕਹਿੰਦੇ ਗੁਰੂ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਕਿ ਜ਼ਹਿਰ ਕੀ ਹੈ, ਉਹ ਕਹਿੰਦੇ ਹੱਦ ਤੋਂ ਜ਼ਿਆਦਾ ਕੋਈ ਵੀ ਚੀਜ਼, ਚਾਹੇ ਰੋਟੀ ਹੋਏ, ਪਾਣੀ ਹੋਏ, ਗੱਲਬਾਤ ਹੋਏ, ਹੱਦ ਤੋਂ ਜ਼ਿਆਦਾ ਚੁੱਪ ਰਹਿਣਾ ਹੋਏ, ਹੱਦ ਤੋਂ ਜ਼ਿਆਦਾ ਕੰਮ ਹੋਏ, ਕੋਈ ਵੀ ਚੀਜ਼ ਹੱਦ ਤੋਂ ਜ਼ਿਆਦਾ ਜਿਹੜੀ ਹੈ ਉਹ ਜ਼ਹਿਰ ਹੈ।
ਹੂੰ ਹੂੰ ਹੂੰ
ਸੋ ਯਾਦਾਂ ਜਿਹੜੀਆਂ ਨੇ ਬਿਲਕੁਲ ਸਰਮਾਇਆ ਨੇ ਸਾਡਾ, ਸੋਹਣੇ ਪਲ, ਹੈ ਨਾ। ਜਾਂ ਇਹ ਕੀਤਾ ਜਾ ਸਕਦਾ ਹੈ ਕਿ ਉਹ ਜਿਹੜੇ ਕੁੜੱਤਣ ਭਰੇ ਸੀ ਉੱਤੇ ਕਿਤੇ ਨਾ ਕਿਤੇ ਤੇ ਕੋਈ ਕੋਈ ਐਸੀ ਚੀਜ਼ ਹੋਏਗੀ ਜਿਹੜੀ ਉਹ ਵੀ ਸੁਖਾਵੀਂ ਵੀ ਹੋਏਗੀ, ਹੈ ਨਾ।
ਹੂੰ
ਲੇਕਿਨ ਇਹ ਗੱਲ ਹੈ ਕਿ ਬਿਲਕੁਲ ਯਾਦਾਂ ਦੇ ਵਿੱਚੋਂ ਲੱਭਦਾ ਕੁਛ ਨਹੀਂ, ਮਿੱਟੀ ਨਾ ਫਰੋਲ ਜੋਗੀਆ ਵਾਲੀ ਗੱਲ ਹੈ, ਹੈ ਨਾ, ਕਿ ਵਿੱਚੋਂ ਕੁਛ ਨਹੀਂ ਲੱਭਦਾ।
ਜੀ।
ਤੇ ਦੁਆ ਕਰਦੇ ਹਾਂ ਕਿ ਤੁਹਾਡੀ ਦਿਲ ਨੂੰ ਸਕੂਨ ਮਿਲੇ, ਬਾਬਾ ਜੀ ਤੁਹਾਡੇ ਉੱਤੇ ਬਖਸ਼ਿਸ਼ ਕਰਨ ਤੇ ਤੁਹਾਨੂੰ ਨਵੇਂ ਰਾਵਾਂ ਤੇ ਤੋਰਨ, ਸੋਹਣੇ ਸੋਹਣੇ ਫੁੱਲਾਂ ਭਰੇ ਰਾਵਾਂ ਦੇ ਉੱਤੇ, ਇਹੀ ਕਹਿਣਾ ਚਾਹੁੰਦੇ ਹਾਂ। ਖੁਸ਼ ਰਹੋ ਮਨਜੀਤ ਜੀ, ਤੇ ਕੋਈ ਨਾ ਕੋਈ ਅਗਲੇ ਖਤ ਦੇ ਵਿੱਚ ਜ਼ਰੂਰ ਲਿਖਿਓ ਸਾਨੂੰ ਕਿ ਤੁਸੀਂ ਹੌਬੀ ਕਿਹੜੀ ਬਣਾਈ। ਇਸ ਤਰ੍ਹਾਂ ਵੀ ਲਿਖ ਸਕਦੇ ਹੋ ਤਾਂ ਕਿ ਕੋਈ ਹੋਰ ਸੁਣ ਕੇ ਵੀ ਕਹੇ ਕਿ ਅੱਛਾ ਇਹ ਵਾਲੀ ਹੌਬੀ, ਇਹ ਵਾਲਾ ਕੰਮ ਤਾਂ ਮੇਰੇ ਧਿਆਨ ਵਿੱਚ ਵੀ ਨਹੀਂ ਸੀ, ਇੰਨਾ ਹਲਕਾ ਜਿਹਾ ਕੰਮ ਹੈ, ਨੋ ਟਾਈਮ 'ਚ ਹੋ ਜਾਂਦਾ ਹੈ। ਸੋ ਖੁਸ਼ ਰਹੋ।
ਬਿਲਕੁਲ, ਕਿਉਂਕਿ ਇੱਕ ਵਾਰ ਇਹ ਵੀ ਹੁੰਦਾ ਮਨਿੰਦਰ ਜੀ ਕਿ ਕਈ ਵਾਰੀ ਸਾਨੂੰ ਨਾ ਆਦਤ ਪੈ ਜਾਂਦੀ।
ਹਾਂਜੀ
ਚਾਹੇ ਆਪਾਂ ਨੂੰ ਹੁਣ ਇਸਦਾ ਮੰਨ ਲਓ ਪਤਾ ਹੁੰਦਾ ਵੀ ਚਾਹ ਦੀ ਗੱਲ ਆ ਲਈਏ ਜੇ, ਜ਼ਿਆਦਾ ਚਾਹ ਜਿਹੜੀ ਆ ਉਹ ਚੰਗੀ ਨਹੀਂ ਸਾਡੀ ਸਿਹਤ ਲਈ, ਪਰ ਅਸੀਂ ਬਾਰ-ਬਾਰ ਉੱਥੇ ਜਾਂਦੇ ਹਾਂ, ਹਨਾ।
ਹਾਂਜੀ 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 ਹਾਂਜੀ। ਜਾਂਦੇ ਕਈ ਬੰਦੇ ਮਨਪ੍ਰੀਤ ਨਹੁੰ ਟੁੱਕਦੇ ਆ, ਉਹਨਾਂ ਨੂੰ ਜਿੰਨਾ ਮਰਜ਼ੀ ਰੋਕ ਲਓ, ਉਹਨਾਂ ਦਾ ਹੱਥ ਹੀ ਉੱਥੇ ਜਾਂਦਾ ਹੈ।
ਹਾਂ, ਨਹੁੰ ਦੀ ਆਦਤ ਪਤਾ ਹੁੰਦਾ। ਤੇ ਇਸੇ ਤਰ੍ਹਾਂ ਹੀ ਕੁਝ ਚੀਜ਼ਾਂ, ਕੁਝ ਸਾਡੇ ਫੈਸਲੇ, ਕੁਝ ਯਾਦਾਂ, ਉਹ ਸਾਨੂੰ ਇਦਾਂ ਨਹੀਂ, ਸਾਨੂੰ ਇਹ ਵੀ ਪਤਾ ਕਿ ਉਹ ਤੋਂ ਸਾਨੂੰ ਕੁਝ ਨਹੀਂ ਮਿਲਣਾ, ਪਰ ਉਹ ਸਾਡੇ ਨਾ ਇੱਕ ਦਿਮਾਗ ਦੀ ਕਹਿ ਲਓ ਆਦਤ ਬਣ ਚੁੱਕੀ, ਮੈਂ ਉੱਥੇ ਜਾਣਾ ਹੀ ਜਾਣਾ, ਆਪਾਂ ਮੈਂ ਉੱਥੇ ਗੇੜਾ ਕੱਢ ਕੇ ਆਉਣਾ ਹੀ ਆਉਣਾ, ਹਨਾ, ਉਸ ਵਿਹੜੇ 'ਚ ਪੈਰ ਪਾ ਕੇ ਆਉਣਾ ਹੀ ਆਉਣਾ, ਉਹ ਚੀਜ਼ ਆ।
ਹਾਂਜੀ, ਕੁਛ ਨਹੀਂ ਮਿਲਣਾ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਬਾਈ ਡਿਫਾਲਟ ਉਹ ਜਿਵੇਂ ਬਟਨ ਸੈੱਟ ਹੋ ਗਿਆ ਹੈ ਅੰਦਰ।
ਹਾਂ ਹਾਂ, ਤੇ ਉਹਦੇ ਵਿੱਚੋਂ ਨਿਕਲਣਾ, ਉਸ ਕੰਫਰਟ ਜ਼ੋਨ, ਉਹਨੂੰ ਚਾਹੇ ਉਹ ਸਾਨੂੰ ਕੰਫਰਟ ਨਹੀਂ ਦੇ ਰਿਹਾ, ਪਰ ਸਾਡੇ ਬ੍ਰੇਨ ਦਾ ਕੰਫਰਟ ਜ਼ੋਨ ਆ, ਕਿਉਂਕਿ ਉਹਨੂੰ ਫੈਮਿਲੀਅਰ ਸਿਚੁਏਸ਼ਨ ਲੱਗਦੀ ਆ ਵੀ ਇਹ ਚੀਜ਼ ਮੈਂ ਰੋਜ਼ ਕਰਦਾ ਤੇ ਇਹ ਮੈਨੂੰ ਇਸ ਚੀਜ਼ ਨੂੰ ਜਾਣਦਾ ਆ, ਪਰ ਉਹ ਚੰਗੇ ਅਣਜਾਣੀ ਚੀਜ਼ ਵੱਲ ਜਾਣ ਦੀ ਕੋਸ਼ਿਸ਼ ਨਹੀਂ ਕਰਦਾ।
ਨਹੀਂ ਦੇ ਰਿਹਾ। ਬਿਲਕੁਲ। ਹਾਂ ਹਾਂ, ਤੇ ਉਹ ਅਣਜਾਣੇ 'ਚ ਹੋਈ ਜਾਂਦੀ ਹੈ, ਹੈ ਨਾ?
ਹਾਂਜੀ ਹਾਂਜੀ।
ਤੁਸੀਂ ਉਹਨੂੰ ਰੋਕਦੇ ਨਹੀਂ, ਪਤਾ ਨਹੀਂ ਕਿੱਥੇ ਬੈਠੇ ਰਹਿੰਦੇ ਆ।
ਹੂੰ।
ਸੋ ਹਾਂਜੀ, ਯਾਦਾਂ ਦਾ ਜਿਹੜਾ ਹੈ ਨਾ, ਇਹ ਬੜੇ।
ਇਹ ਮੈਂ ਸ਼ੇਅਰ ਸੁਣਿਆ ਸੀ ਇੱਕ ਯਾਦਾਂ ਦਾ ਘੁਮੱਕੜ ਕੁਛ ਏਦਾਂ ਕਰਕੇ ਸੀਗਾ, ਪਰ ਮੈਨੂੰ ਹੁਣ ਪੂਰੀ ਤਰ੍ਹਾਂ ਯਾਦ ਨਹੀਂ ਹੈਗਾ ਕਿ ਇਸੇ ਤਰ੍ਹਾਂ ਸੀ ਕਿ ਯਾਦਾਂ ਦਾ ਜਿਹੜਾ ਕਿ ਧਮੱਚੜ ਪਿਆ ਹੋਇਆ ਨਾ, ਇਹਦੇ ਵਿੱਚੋਂ ਨਿਕਲਣਾ।
ਅੱਛਾ ਜੀ। ਹਾਂਜੀ, ਪਰ ਮਨਪ੍ਰੀਤ, ਚਲੋ ਮੈਂ ਹੀ ਸੁਣਾ ਦਿੰਦੀ ਹਾਂ ਸ਼ੇਰ ਤੁਹਾਨੂੰ, ਹੈ ਨਾ?
ਜੀ।
ਸ਼ੇਰ ਇਹ ਸੁਣਾਉਣੀ, ਇਹ ਤੁਸੀਂ ਕਹੋਗੇ ਕਿ ਮਨਿੰਦਰ ਤੁਸੀਂ ਇਸ ਸਿਚੁਏਸ਼ਨ ਤੋਂ ਬਾਹਰ ਕੱਢਣਾ ਹੈ ਕਿ ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਉਹਨੂੰ ਪੋਲਿਸ਼ ਕਰ ਰਹੇ ਹੋ ਉਸ ਸਿਚੁਏਸ਼ਨ ਨੂੰ, ਲੇਕਿਨ ਹੈ ਜਿਹੜੇ ਲੋਕ ਯਾਦਾਂ 'ਚ ਫਸੇ ਰਹਿੰਦੇ ਨੇ, ਜਿਹੜੇ ਲੋਕ ਇੰਜੋਏ ਕਰਦੇ ਨੇ ਉਹ ਯਾਦਾਂ ਨੂੰ, ਕੁੜੱਤਣ ਵੀ ਹੈ, ਇੱਕ ਇਨਸਾਨ ਤੁਹਾਡਾ ਕੁਝ ਵੀ ਕਰ ਗਿਆ ਹੈ ਜ਼ਿੰਦਗੀ ਦੇ ਵਿੱਚ, ਤੁਸੀਂ ਫਿਰ ਵੀ ਉਹਦੀ ਗੱਲਾਂ 'ਚ।
ਹੂੰ
ਯਾਦਾਂ ਵਾਲੇ ਕਹਿੰਦੇ ਨੇ, ਜਿਹੜੇ ਦਿਲ ਜਲੇ ਨੇ,
ਹੂੰ
ਕਹਿੰਦੇ ਕਿ याद वो नहीं जो तन्हाई में आए, याद वो नहीं जो तन्हाई में आए, याद वो है जो महफिल में आए और तन्हा कर जाए।
ਹੂੰ।
ਤੁਸੀਂ ਮਹਿਫਿਲ 'ਚ ਬੈਠੇ ਬੈਠੇ ਵੀ ਆਪਣੀ ਯਾਦ ਦੇ ਵਿੱਚ ਉੱਥੇ ਬੈਠੇ ਹੋ, ਇਹਨਾਂ ਲੋਕਾਂ ਦੀ ਵੈਲਿਊ ਹੀ ਨਹੀਂ ਕਰ ਰਹੇ ਪ੍ਰੈਜ਼ੈਂਟ ਵਾਲੇ ਜਿਹੜੇ ਮੇਰੇ ਨਾਲ ਗੱਲ ਕਰ ਰਹੇ।
ਬਿਲਕੁਲ ਬਿਲਕੁਲ। ਹੋਰ ਕਿਤੇ ਪਹੁੰਚ ਜਾਣਾ। ਬਿਲਕੁਲ ਬਿਲਕੁਲ।
ਲੇਕਿਨ ਯਾਦਾਂ 'ਚੋਂ ਨਿਕਲਣਾ ਨਾਮੁਮਕਿਨ ਤੇ ਨਹੀਂ।
ਕਿਉਂਕਿ ਆਪਣੀ ਲਾਈਫ ਜਿਹੜੀ ਆ, ਜ਼ਿੰਦਗੀ ਇੱਕ ਵਾਰ ਦਾ ਮੌਕਾ ਮਿਲਿਆ ਤੇ ਇਹਨੂੰ ਸਹੀ ਵਧੀਆ ਤਰੀਕੇ ਦੇ ਨਾਲ ਜੀਣਾ ਚਾਹੀਦਾ, ਕਿਉਂਕਿ ਕੋਈ ਬੰਦਾ ਤੁਹਾਨੂੰ ਸਾਹ ਉਧਾਰੇ ਨਹੀਂ ਦੇ ਸਕਦਾ।
ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ। ਨਹੀਂ ਦੇ ਸਕਦਾ।
ਸੋ ਤੁਹਾਡੇ ਆਪਣੇ ਨੇ, ਉਹਨਾਂ ਨੂੰ ਵਧੀਆ ਫੁੱਲ ਜਿੰਨਾ ਕੁ ਮੈਕਸਿਮਮ ਤੁਸੀਂ ਕਰ ਸਕਦੇ ਹੋ, ਉਹਨੂੰ ਫੁੱਲ ਟੂ ਲਾਈਫ ਨੂੰ ਜਿਹੜਾ ਜੀਣਾ ਚਾਹੀਦਾ, ਪੋਜ਼ਿਟਿਵ ਹੋ ਕੇ ਜੀਣਾ ਚਾਹੀਦਾ।
ਹਾਂਜੀ, ਕਰ ਸਕਦੇ ਹਾਂ। ਹਾਂਜੀ
ਉਹ ਜ਼ਰੂਰ ਇੱਦਾਂ ਨਹੀਂ ਹੈਗਾ ਵੀ ਕਿਸੇ ਦੀ ਜ਼ਿੰਦਗੀ ਜੇ ਕੋਈ ਤੁਹਾਨੂੰ ਸਾਹਮਣੇ ਖੁਸ਼ ਦਿਖ ਰਿਹਾ ਤੇ ਉਹਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਨਹੀਂ ਹੈ।
ਹਾਂਜੀ।
ਪ੍ਰੋਬਲਮ ਹਰ ਇੱਕ ਨੂੰ ਹੁੰਦੀ ਹੈ, ਕੋਈ ਅਜਿਹਾ ਇਨਸਾਨ ਨਹੀਂ ਹੋਏਗਾ ਜਿਸ ਨੂੰ ਪ੍ਰੋਬਲਮ ਨਹੀਂ ਹੈ।
ਹੂੰ, ਨਹੀਂ ਹੈ।
ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਵੀ ਪੈਸਾ ਨਹੀਂ ਹੈਗਾ, ਦੂਜੇ ਨੂੰ ਹੁੰਦਾ ਵੀ ਪੈਸਾ ਰੱਖਣਾ ਕਿੱਥੇ ਆ।
ਹਾਂਜੀ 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 ਹਾਂਜੀ। ਜਿਵੇਂ ਇਹ ਵੀ ਕਹਿੰਦੇ ਕਿ ਪੈਸੇ ਦੀ, ਕਿਸੇ ਚੀਜ਼ ਦੀ, ਮਟੀਰੀਅਲ ਦੀ ਕਮੀ ਨਹੀਂ ਆ, ਹੈਨਾ?
ਸੋ ਹੂੰ ਜੀ
ਲੇਕਿਨ ਪਤਾ ਨਹੀਂ ਕਿਹੜਾ ਐਸਾ ਜ਼ਖਮ ਹੈ ਜਿਹੜਾ ਤੁਹਾਨੂੰ, ਇਹਨੂੰ ਨਾਸੂਰ ਨਾ ਬਣਨ ਦਿਓ।
ਜੀ,
ਅਸੀਂ ਬੈਠੇ ਹਾਂ, ਸਾਡੇ ਨਾਲ ਦਿਲ ਹਲਕਾ ਕਰ ਲਿਆ ਕਰੋ। ਤੇ ਮੇਰੇ ਖਿਆਲ ਇਸ਼ਾਰਾ ਹੋ ਗਿਆ ਮਨਵੀਰ
ਇਲਾਜ ਕਰ ਦਿਆਂਗੇ ਜੀ। ਬਿਲਕੁਲ, ਸਾਡਾ ਜਿਹੜਾ ਟੀਮ ਮੈਂਬਰ ਨੇ ਇਸ਼ਾਰਾ ਕਰ ਦਿੱਤਾ ਕਿ ਪ੍ਰੋਗਰਾਮ ਦੀ ਜਿਹੜੀ ਆ ਸਮਾਪਤੀ ਇੱਥੇ ਹੀ ਅਸੀਂ ਕਰਦੇ ਹਾਂ, ਇਸ ਵਾਅਦੇ ਦੇ ਨਾਲ ਕਿ ਅਗਲੇ ਹਫਤੇ ਤੁਹਾਨੂੰ ਫਿਰ ਮਿਲਾਂਗੇ ਇਸੇ ਤਰ੍ਹਾਂ ਕੁਝ ਖਤਾਂ ਦੇ ਨਾਲ।
ਜੀ।
ਤੇ ਰੱਖੋ ਤੁਸੀਂ ਆਪਣਾ ਖਿਆਲ ਤੇ।
ਖਿਆਲ। ਹਾਂਜੀ, ਮਿਲਦੇ ਹਾਂ ਅਗਲੇ ਬੁੱਧਵਾਰ, ਬਾਬਾ ਜੀ ਨੇ ਚਾਹਿਆ ਤੇ। ਰੱਬ ਰਾਖਾ।